ਇਤਿਹਾਸਕ ਸ਼ਸਤਰਾਂ ਦੇ ਦਰਸ਼ਨ ਹੋ ਰਹੇ ਨੇ। ਅਦਬ ਸਹਿਤ ਬੇਨਤੀ ਹੈ, ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਐਡਵੋਕੇਟ, ਪ੍ਰਧਾਨ shiromani gurdwara ਪ੍ਰਬੰਧਕ ਕਮੇਟੀ, ਬੋਲੇ ਸੋ ਨਿਹਾਲ।
ਸਤਿਗੁਰਾਂ ਦੀ ਪਵਿੱਤਰ ਨਵਾਜੀ ਧਰਤੀ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਜੀ ਵਿਖੇ ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਵਿੱਤਰ ਗੋਦ ਵਿੱਚ ਜੁੜ ਬੈਠੀ ਗੁਰੂ ਸਵਾਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਲੰਬਾ ਨਹੀਂ ਬੋਲਣਾ ਕਿਉਂਕਿ ਸਾਰਿਆਂ ਦਾ ਧੰਨਵਾਦ ਸਾਡੇ ਮੁੱਖ ਪ੍ਰਚਾਰਕ ਸਰਦਾਰ ਜਗਦੇਵ ਸਿੰਘ ਜੀ ਨੇ ਕਰ ਦਿੱਤਾ। ਇੱਕ ਦੋ ਬੇਨਤੀਆਂ ਕਰਕੇ ਤੁਹਾਤੋਂ ਖਿਮਾ ਲੈ ਲਵਾਂ। ਇੱਥੇ ਸਤਿਗੁਰ ਜੀ ਨੇ 7 ਸਾਲ ਦੀ ਉਮਰ ਤੱਕ ਵਾਸਾ ਕੀਤਾ। ਇਦੋਂ ਬਾਅਦ ਦਾ ਸਫ਼ਰ ਸਤਿਗੁਰ ਜੀ ਦਾ ਪਵਿੱਤਰ ਅਨੰਦਪੁਰ ਦੀ ਧਰਤੀ ਤੇ ਸ਼ੁਰੂ ਹੁੰਦਾ। 1675 ਦਾ ਸਮਾਂ, 9 ਸਾਲ ਦੀ ਸਤਿਗੁਰਾਂ ਦੀ ਆਯੂ। 9 ਸਾਲ ਦੀ ਆਯੂ ਵਿੱਚ ਮੈਂ ਕਹਿੰਦਾ 9 ਇਸ ਦੁਨੀਆ ਦੇ ਸਾਰੇ ਜਿੱਦਾਂ ਯੁੱਗ ਚੱਲ ਜਾਣ ਤਾਂ ਵੀ ਸਤਿਗੁਰ ਜੀ ਦਾ ਕੀਤਾ ਨਹੀਂ ਦੇ ਸਕਦੇ। ਸਤਿਗੁਰ ਜੀ ਦਾ ਐਡਾ ਵੱਡਾ ਪਰ ਉਪਕਾਰ ਇਸ ਧਰਤੀ ਤੇ ਜਿਹਦਾ ਕੋਈ ਦੇਣਾ ਨਹੀਂ ਦਿੱਤਾ ਜਾ ਸਕਦਾ। ਜਿਸ ਵੇਲੇ ਸਤਿਗੁਰਾਂ ਦਾ ਸੀਸ ਬਾਬਾ ਜੀਵਨ ਸਿੰਘ ਜੀ ਲੈ ਕੇ ਉਸ ਪਵਿੱਤਰ ਧਰਤੀ ਤੇ ਆਉਂਦੇ, ਜਿਸ ਧਰਤੀ ਤੇ ਗੁਰਦੁਆਰਾ ਸੀਸਗੰਜ ਜਿੱਥੇ ਸਤਿਗੁਰਾਂ ਦੇ ਸੀਸ ਦਾ ਸੰਸਕਾਰ ਕੀਤਾ ਗਿਆ, ਜਰਾ ਉਸ ਸਮੇਂ ਨੂੰ ਆਪਣੇ ਮਨ ਦੇ ਵਿੱਚ ਬਹਾਲੋ ਕਿ ਕਿਵੇਂ ਦਾ ਸਮਾਂ ਹੋਊਗਾ। ਸਤਿਗੁਰ ਜੀ ਦੇ ਮਾਤਾ ਜੀ, ਸਤਿਗੁਰ ਜੀ ਦੇ ਧਰਮ ਪਤਨੀ, ਸਤਿਗੁਰ ਜੀ ਦਾ ਸਤਿਕਾਰਯੋਗ ਗੁਰੂ ਸਾਹਿਬਾਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਤੇ ਸੰਗਤਾਂ ਬਿਲਬਿਲ ਹੋ ਰਹੀਆਂ ਸਤਿਗੁਰਾਂ ਦਾ ਜਿੱਲੇ ਸੰਸਕਾਰ ਹੋਇਆ। ਤੇ ਸਤਿਗੁਰਾਂ ਨੇ ਸੰਸਕਾਰ ਤੋਂ ਬਾਅਦ ਉਹਦੇ ਮੋਹਰਲੇ ਪਾਸੇ ਤੁਸੀਂ ਕਦੇ ਜਾਵੋ ਸੀਸਗੰਜ ਗੁਰਦੁਆਰੇ ਦੇ ਮੋਹਰਲੇ ਪਾਸੇ ਕਾਲੀ ਬੁੰਗਾ, ਉਹ ਬੁੰਗੇ ਦਾ ਮਹੱਤਵ ਆ ਬਹੁਤ ਵੱਡਾ ਸਿੱਖ ਪੰਥ ਦੇ ਵਿੱਚ। ਉਸ ਬੁੰਗੇ ਤੋਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਬਾਬਾ ਜੀਵਨ ਸਿੰਘ ਨੂੰ ਪੁੱਛਿਆ ਕਿ ਪੁਰਖਾ ਸੁਣਾ ਉੱਥੋਂ ਦੀ ਦਿੱਲੀ ਦੀ ਸਿੱਖਾਂ ਦਾ ਕਿਵੇਂ ਦਾ ਰਵੱਈਆ ਰਿਹਾ। ਤੇ ਸਤਿਗੁਰੂ ਜੀ ਨੂੰ ਜਿਸਲੇ ਉਹਨੇ ਉਹ ਦੱਸਿਆ ਤੇ ਸਤਿਗੁਰੂ ਜੀ ਨੇ ਉਸ ਕਿਲ੍ਹੇ ਤੋਂ ਐਲਾਨ ਕੀਤਾ ਸੀ, ਹੁਣ ਮੈਂ ਇੱਕ ਐਸਾ ਖਾਲਸਾ ਸਾਜੂਗਾ ਜਿਹੜਾ ਕਰੋੜਾਂ ਅਰਬਾਂ ਖਰਬਾਂ ਦੇ ਵਿੱਚ ਬੈਠਾ ਵੀ ਉਹਦੀ ਆਪਣੀ ਪਹਿਚਾਣ ਹੋਊਗੀ। ਸਤਿਗੁਰੂ ਜੀ ਨੇ 24 ਸਾਲ ਲਾਏ, 1675 ਤੋਂ ਲੈ ਕੇ 1699 ਦੇ ਵਿੱਚ ਸਤਿਗੁਰਾਂ ਨੇ ਖੇਡ ਵਰਤਾਈ ਖੰਡੇ ਬਾਟੇ ਦੀ ਪੌਲ, ਕਿਉਂਕਿ ਸਮਾਂ ਜੰਗਾਂ ਯੋਧਾਂ ਦੇ ਵਿੱਚ ਨਿਕਲਿਆ। ਤੇ ਸਤਿਗੁਰੂ ਜੀ ਨੇ ਫੇਰ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਜਿਹੜੀ ਲੀਹ ਚਲਾਈ ਸੀ ਨਾ, ਜਾਤ ਪਾਤ, ਊਚ ਨੀਚ, ਗਰੀਬ ਅਮੀਰ, ਜਿਹੜਾ ਪਾੜਾ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਖਤਮ ਕੀਤਾ ਸੀ ਜਦੋਂ ਪ੍ਰਕਾਸ਼ ਧਾਰਿਆ, ਲੋਕਾਂ ਨੇ ਬੜਾ ਵਿਰੋਧ ਕੀਤਾ ਸੀ ਕਿਉਂਕਿ ਧਰਮ ਨੂੰ ਵੰਡੀਆਂ ਦੇ ਵਿੱਚ ਵੰਡਿਆ ਸੀ। ਗੁਰੂ ਨਾਨਕ ਦੇਵ ਪਾਤਸ਼ਾਹ ਨੇ ਇੱਕ ਓੰਕਾਰ ਦਾ ਪਵਿੱਤਰ ਸਿਧਾਂਤ ਦੇ ਕੇ ਸਮੁੱਚੀ ਲਕਾਈ ਨੂੰ ਇੱਕ ਦੇ ਵਿੱਚ ਜੋੜਿਆ ਸੀ ਤੇ ਇੱਕ ਦੇ ਨਾਲ ਜੋੜਿਆ। ਸਾਹਿਬ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕਲਗੀਆਂ ਵਾਲੇ ਨੇ 1699 ਦੇ ਵਿੱਚ ਨਿਗਾਹ ਮਾਰੋ, ਕਿਹੜੇ ਸੀ ਪੰਜ ਪਿਆਰੇ ਜਿਨ੍ਹਾਂ ਨੂੰ ਆਪਾਂ ਅੱਜ ਵੀ ਕਹਿੰਦੇ ਲੱਭੇ ਦੱਬੇ ਲਤਾੜੇ ਲੋਕ, ਉਹਨਾਂ ਨੂੰ ਸਤਿਗੁਰੂ ਜੀ ਨੇ ਆਪਣੇ ਤੋਂ ਵੱਡਾ ਦਰਜਾ ਬਖਸ਼ਿਸ਼ ਕਰ ਦਿੱਤਾ। ਇਹ ਖਾਲਸਾ ਪੰਥ ਦੀ ਰਚਨਾ ਆ, ਇਹ ਖਾਲਸਾ ਪੰਥ ਦੀ ਡੈਮੋਕ੍ਰੇਸੀ ਆ। ਅੱਜ ਤਾਂ ਆਪਾਂ ਬੜਾ ਹੀ ਡੀਂਗਾਂ ਮਾਰਦੇ ਵੀ ਜੀ ਡੈਮੋਕ੍ਰੇਸੀ ਡੈਮੋਕ੍ਰੇਸੀ। ਸਤਿਗੁਰੂ ਜੀ ਨੇ ਫਿਰ ਉਹਨਾਂ ਨੂੰ ਸਾਰਿਆਂ ਨੂੰ ਓਡਾ ਰੁਤਬਾ ਬਖਸ਼ਿਸ਼ ਕਰਕੇ ਪਹਾੜੀ ਰਾਜੇ ਆ ਕੇ ਸਤਿਗੁਰ ਦੇ ਚਰਨਾਂ 'ਚ ਕਹਿੰਦੇ, ਸਤਿਗੁਰੂ ਜੀ ਅਸੀਂ ਵੀ ਅੰਮ੍ਰਿਤ ਛਕਣਾ। ਤੇ ਸਤਿਗੁਰੂ ਜੀ ਨੇ ਕਿਹਾ ਇਹ ਪੰਗਤ ਸਾਂਝੀ ਲੱਗਣੀ। ਕਹਿੰਦੇ ਪੰਗਤ ਨਹੀਂ ਸਾਂਝੀ ਲਾਉਣੀ, ਵੱਖਰਾ ਅੰਮ੍ਰਿਤ ਸੰਚਾਰ ਕਰੋ। ਗੁਰੂ ਸਾਹਿਬ ਜੀ ਨੇ ਇੱਕ ਲੜੀ ਦੇ ਵਿੱਚ ਇੱਕ ਓੰਕਾਰ ਦੇ ਸਿਧਾਂਤ ਵਿੱਚ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਸਮੁੱਚੀ ਮਨੁੱਖਤਾ ਨੂੰ ਉਹਦੇ ਵਿੱਚ ਜੋੜਿਆ। ਫਿਰ 1699 ਤੋਂ ਲੈ ਕੇ 1706 ਤੱਕ ਜਦੋਂ ਸਤਿਗੁਰੂ ਜੀ ਸੰਪੂਰਨਤਾ ਕਰਦੇ ਆ ਪਵਿੱਤਰ ਦਮਦਮੇ ਦੀ ਧਰਤੀ ਤੇ, ਸਾਰਾ ਕੁਝ ਨਿਛਾਵਰ ਕਰ ਦਿੱਤਾ। ਕਿੱਡਾ ਵੱਡਾ ਗੁਰੂ ਸੀ, ਕਿੱਡਾ ਵੱਡਾ ਰਹਿਬਰ ਸੀ ਸਾਡਾ। ਸਾਰਾ ਕੁਝ ਕਰਨ ਤੋਂ ਬਾਅਦ ਫਿਰ ਉਸ ਪਵਿੱਤਰ ਧਰਤੀ ਤੇ ਇੱਕ ਓੰਕਾਰ ਤੋਂ ਲੈ ਕੇ 18 ਤਸਵੀਰ ਆਪਣੇ ਕੰਠ ਤੇ ਆਪਣੀ ਜ਼ਬਾਨ ਨਾਲ ਆਪਣੀ ਰਸਨਾ ਦੇ ਨਾਲ ਪਵਿੱਤਰ ਜਿਹੜੀ ਗੁਰਬਾਣੀ ਅੰਕਿਤ ਕਰਾਈ ਤੇ ਵਰ ਵੀ ਦਿੱਤਾ ਉਹਨਾਂ ਸਿੱਖਾਂ ਨੂੰ। ਕਿਹੜਾ ਵਰ ਸੀ ਆਪਾਂ ਅੱਜ ਜਰਚੇਤੇ ਕਰੀਏ, 48 ਦੇ ਵਿੱਚੋਂ ਦੋ ਰਹਿ ਗਏ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਭਾਈ ਮਨੀ ਸਿੰਘ ਜੀ। ਤੇ ਉਹਨਾਂ ਨੇ ਕਿਹਾ ਸਤਿਗੁਰੂ ਜੀ ਸਾਨੂੰ ਵੀ ਮੁਕਤੀ ਬਖਸ਼ਿਸ਼ ਕਰ ਦਿਓ। ਕਹਿੰਦੇ ਮੁਕਤੀ ਤਾਂ ਤੁਹਾਨੂੰ ਵੀ ਮਿਲੂਗੀ, ਭਾਈ ਮਨੀ ਸਿੰਘ ਜੀ ਬੰਦ ਬੰਦ ਕੱਟਿਆ ਜਾਊਗਾ, ਮੁਕਤੀ ਉਦੋਂ ਤੁਹਾਨੂੰ ਮਿਲੂਗੀ। ਬਾਬਾ ਦੀਪ ਸਿੰਘ ਜੀ ਤੁਸੀਂ ਸੀਸ ਆਪਣੀ ਤਲੀ ਤੇ ਰੱਖ ਕੇ ਲੜਨਾ, ਮੁਕਤੀ ਉਦੋਂ ਤੁਹਾਨੂੰ ਮਿਲੂਗੀ। ਇਹ ਸਿਧਾਂਤ ਸਤਿਗੁਰੂ ਜੀ ਨੇ ਉਸ ਪਵਿੱਤਰ ਧਰਤੀ ਤੋਂ ਸਾਨੂੰ ਬਖਸ਼ਿਸ਼ ਕੀਤੇ ਸੀ। 1708 ਵਿੱਚ ਆ ਕੇ ਜਿਹੜੇ ਨੰਦੇੜ ਦੀ ਧਰਤੀ ਤੇ ਸਤਿਗੁਰ ਨੇ ਗੁਰਤਾ ਗੱਦੀ ਬਖਸ਼ਿਸ਼ ਕੀਤੀ। ਸਿੱਖ ਦਾ ਅੱਜ ਬਾਵਰਾ ਹੋਇਆ ਫਿਰਦਾ, ਆਲੇ ਦੁਆਲੇ ਭਟਕਦਾ, ਕਦੇ ਕਿਤੇ ਕਦੇ ਕਿਤੇ, ਮੇਰੇ ਵਰਗੇ ਅੰਦਰ ਸਕੂਨ ਇਹ ਹੈ ਨਹੀਂ ਕਿਉਂਕਿ ਗੁਰਬਾਣੀ ਹੈ ਨਹੀਂ ਅੰਦਰ। ਗੁਰਬਾਣੀ ਜਿਨ੍ਹਾਂ ਦੇ ਅੰਦਰ ਆ ਉਹ ਸ਼ਾਂਤ ਹੋ ਜਾਂਦੇ ਆ। ਤੇ ਸਤਿਗੁਰੂ ਜੀ ਨੂੰ ਫਿਰ ਜਿਹੜੇ ਤਿਆਰੇ ਕੀਤੇ ਸੱਚਖੰਡ ਦੇ ਜੋਤੀ ਜੋਤ ਸਮਾਉਣ ਦੇ, ਸਿੱਖਾਂ ਦੇ ਵਿੱਚ ਮਾਯੂਸੀ ਆ ਗਈ। ਸਿੰਘ ਸਾਹਿਬ ਹੁਣ ਕਹਿ ਰਹੇ ਸੀ ਨਾ ਇੱਥੇ ਕਿ ਸਤਿਗੁਰੂ ਜੀ ਨੂੰ ਜਿਹੜੇ ਵਿਦਵਤਾ ਦੇ ਨਾਲ ਲੈਣਗੇ ਸਿੱਖ, ਤੇ ਸਤਿਗੁਰੂ ਜੀ ਦੇ ਆਪਾਂ ਉਹਨਾਂ ਸ਼ਾਸਤਰਾਂ ਦੇ ਦਰਸ਼ਨ ਕਰਦੇ ਜਿਹੜੇ ਸਤਿਗੁਰੂ ਜੀ ਉਸ ਛੋਟੀ ਅਵਸਥਾ 'ਚ ਪਹਿਨ ਕੇ ਰੱਖਦੇ। ਤੇ ਜਿਸਲੇ ਬੇਨਤੀ ਕੀਤੀ ਸਤਿਗੁਰੂ ਜੀ ਹੁਣ ਕਿੱਥੇ ਪ੍ਰਵਾਸਾ, ਤੁਹਾਡੇ ਦਰਸ਼ਨ ਕਿੱਥੋਂ ਕਰੀਏ? ਤੇ ਸਤਿਗੁਰੂ ਜੀ ਨੇ ਨਾਰੀਅਲ ਤੇ 5 ਪੈਸੇ ਰੱਖ ਕੇ ਪਹਿਲਾਂ ਨਮਸਕਾਰ ਕੀਤੀ, ਪਰਿਕਰਮਾ ਕੀਤੀ ਗੁਰੂ ਗ੍ਰੰਥ ਸਾਹਿਬ ਦੀ।
ਇਹ ਅੱਜ ਆਪਾਂ ਨੂੰ ਭੁੱਲ ਗਏ ਇਹ ਗੱਲ। ਇਹ ਜਾਗਤ ਜੋਤ ਸੱਚਮੁੱਚ ਜਾਗਤ ਜੋਤ ਆ। ਗੁਰੂ ਨਾਨਕ ਦੇਵ ਪਾਤਸ਼ਾਹ ਦੀ ਚਲਾਈ ਗੁਰਤਾ ਗੱਦੀ ਗੁਰੂ ਅੰਗਦ ਦੇਵ ਪਾਤਸ਼ਾਹ ਤੋਂ ਇਹ ਸਤਿਗੁਰੂ ਜੀ ਨੇ ਆਪ ਅਦਾ ਕੀਤੀ। ਇਹ ਸਿੱਖ ਨੂੰ ਹਮੇਸ਼ਾ ਚੇਤੇ ਰੱਖਣਾ ਚਾਹੀਦਾ। ਕਈ ਵਾਰੀ ਸਵਾਲ ਵੀ ਉੱਠਦੇ ਆ ਭਈ ਇਹ ਧਾਰਮਿਕ ਗ੍ਰੰਥ ਵੱਖਰਾ ਕਿਉਂ? ਇਹ ਧਾਰਮਿਕ ਗ੍ਰੰਥ ਇਸ ਕਰਕੇ ਵੱਖਰਾ, ਇਹਨੂੰ ਸਤਿਗੁਰੂ ਜੀ ਨੇ ਗੁਰਤਾ ਗੱਦੀ ਆਪ ਬਖਸ਼ਿਸ਼ ਕੀਤੀ, ਗੁਰ ਸ਼ਬਦ ਨੂੰ ਗੁਰਤਾ ਗੱਦੀ ਬਖਸ਼ਿਸ਼ ਕੀਤੀ। ਇਹ ਵਿਲੱਖਣ ਸੀ। ਤੇ ਜੇਲੇ ਸਤਿਗੁਰੂ ਜੀ ਨੂੰ ਫਿਰ ਕਿਹਾ, ਸਤਿਗੁਰੂ ਜੀ ਤੁਹਾਡੇ ਦਰਸ਼ਨ, ਤੇ ਸਤਿਗੁਰੂ ਜੀ ਨੇ ਕਿਹਾ ਜੇ ਮੇਰੇ ਦਰਸ਼ਨ ਕਰਨੇ ਆ, ਮੇਰੀ ਆਤਮਾ ਗੁਰੂ ਗ੍ਰੰਥ ਵਿੱਚ, ਮੇਰਾ ਸਰੀਰ ਗੁਰੂ ਪੰਥ ਦੇ ਵਿੱਚ। ਅੱਜ ਬੜੀਆਂ ਵੱਡੀਆਂ ਚੁਣੌਤੀਆਂ ਆ ਗੁਰੂ ਪੰਥ ਨੂੰ ਵੀ ਤੇ ਗੁਰੂ ਗ੍ਰੰਥ ਨੂੰ ਵੀ। ਬੜਾ ਕੁਝ ਕੀਤਾ ਜਾ ਰਿਹਾ, ਬੜੇ ਯਤਨ ਕੀਤੇ ਜਾ ਰਹੇ ਆ। ਇਹ ਤਾਂ ਪਰਉਪਕਾਰ ਆ ਗੁਰੂ ਪੰਜਮ ਪਾਤਸ਼ਾਹ ਦਾ ਸਾਡੇ ਉੱਤੇ। ਗੁਰੂ ਨਾਨਕ ਦੇਵ ਪਾਤਸ਼ਾਹ ਤੋਂ ਪਹਿਲਾਂ ਨਿਗਾਹ ਮਾਰੋ ਕਿੰਨੇ ਭਗਤ ਹੋਏ, ਕੋਈ 11ਵੀਂ ਸਦੀ ਦਾ, ਕੋਈ 12ਵੀਂ ਸਦੀ ਦਾ। ਸਤਿਗੁਰੂ ਜੀ ਨੇ ਕਿੱਡਾ ਯਤਨ ਕੀਤਾ, ਉਹਨਾਂ ਦੇ ਪਵਿੱਤਰ ਗੁਰਬਾਣੀ ਉਹ ਇੱਕ ਥਾਂ ਇਕੱਤਰ ਕੀਤੀ। ਕਿੰਨਾ ਯਤਨ ਸਤਿਗੁਰੂ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਕੀਤਾ, ਇਹਨਾਂ ਧਰਤੀਆਂ ਤੇ ਰਹੇ ਨਾ। ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਕਿੱਡਾ ਯਤਨ ਕੀਤਾ, 15 ਰਾਗਾਂ ਦੇ ਵਿੱਚ ਪਵਿੱਤਰ ਗੁਰਬਾਣੀ ਸਤਿਗੁਰੂ ਜੀ ਨੇ ਆਪ ਆਪਣੇ ਮੁਖਾਰਬਿੰਦ ਤੋਂ ਉਚਾਰੀ। 57 ਸ਼ਲੋਕ ਉਹ ਸਤਿਗੁਰੂ ਜੀ ਨੇ ਉਚਾਰਨ ਕੀਤੇ। ਤੇ ਜਿਸ ਵੇਲੇ ਉਸ ਆਨੰਦਪੁਰ ਦੀ ਧਰਤੀ ਤੋਂ ਚਾਲੇ ਪਾਏ ਤੇ ਸਾਹਿਬ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਆਯੂ 9 ਸਾਲ ਆ। ਤੇ 9 ਸਾਲ ਦੀ ਆਯੂ ਦੇ ਵਿੱਚ ਸਤਿਗੁਰਾਂ ਨੇ ਇਸ ਖਾਲਸਾ ਪੰਥ ਨੂੰ ਨਵਾਂ ਰਾਹ, ਨਵੀਂ ਦਿਸ਼ਾ ਸਰੀਰਾਂ ਤੋਂ ਲਾਂਭੇ ਕਰਕੇ ਤਾਬਿਆ ਕੀਤਾ ਸੀ ਗੁਰੂ ਗ੍ਰੰਥ ਤੇ ਗੁਰੂ ਪੰਥ ਦੇ ਵਿੱਚ। ਇਹੋ ਹੀ ਕਾਰਨ ਅੱਜ ਵੀ ਪੰਜ ਪਿਆਰੇ ਗੁਰੂ ਰੂਪ ਹੋ ਕੇ ਨਿਸ਼ਾਨ ਸਾਹਿਬਾਂ ਵਾਲੇ ਵੱਖਰੇ ਤੇ ਪੰਜ ਪਿਆਰੇ ਜਿਹੜੇ ਆਪਾਂ ਕਹਿੰਦੇ ਅਗਵਾਈ ਕਰਦੇ, ਗੁਰੂ ਆਪ ਵਰਤਦਾ। ਇਹ ਵੱਖਰੀ ਗੱਲ ਆ ਕਿ ਸਿੱਖ ਭੁੱਲ ਜਾਂਦਾ। ਸੋ ਮੈਂ ਤੁਹਾਡਾ ਸਾਰਿਆਂ ਦਾ ਦਿਲ ਦੀਆਂ ਡੂੰਘਾਈਆਂ ਤੋਂ ਇਹ ਧੰਨਵਾਦ ਵੀ ਕਰਦਾ। ਸਿੰਘ ਸਾਹਿਬ ਨੇ ਰਾਤ ਇਹ ਮੁੱਦਾ ਵੀ ਚੁੱਕਿਆ ਸੀ। ਹੁਣ ਬਹੁਤ ਸਰਲ ਰਾਹ ਆ, ਕਿਉਂਕਿ ਤੁਹਾਡੇ ਇੱਥੇ ਬੀਜੇਪੀ ਤੇ ਨਤੀਸ਼ ਕੁਮਾਰ ਜੀ ਦੀ ਸਾਂਝੀ ਸਰਕਾਰ ਆ, ਤੁਸੀਂ ਵੀ ਯਤਨ ਕਰਿਆ ਕਰੋ। ਸੁਪਰੀਮ ਕੋਰਟ ਦੀ ਇੱਕ ਅਥਾਰਟੀ ਆ ਗਈ ਆ। ਸੁਪਰੀਮ ਕੋਰਟ ਨੇ ਕਿਹਾ ਕਿ ਜਿਨ੍ਹਾਂ ਦੀ ਉਮਰ ਕੈਦ 20 ਸਾਲ ਤੋਂ ਉੱਤੇ ਹੋ ਗਏ ਉਹਨਾਂ ਨੂੰ ਤੁਰੰਤ ਛੱਡਿਆ ਜਾਵੇ। ਤੇ ਹੁਣ ਰਸਤਾ ਸੁਖਾਲ ਹੋ ਗਿਆ, ਸੁਖਾਲਾ ਹੋ ਗਿਆ। ਇਹ ਵੀ ਇਹਨਾਂ ਨੂੰ ਬੇਨਤੀਆਂ ਕਰਿਆ ਕਰੋ, ਇਹਨਾਂ ਨੂੰ ਕਹੋ ਵੀ ਸਾਡੇ ਤਾਂ 33 33 34 34 ਸਾਲ ਦੇ ਅੰਦਰ ਬੈਠੇ ਆ, ਤੇ ਉਹਨਾਂ ਨੂੰ ਕੀ ਗੱਲ ਡਬਲ ਡਬਲ ਸਜ਼ਾ ਹੋ ਗਈ, ਫੇਰ ਵੀ ਵਿਚਾਰੇ ਹਾਲੇ ਜੇਲ੍ਹਾਂ 'ਚ ਆ। ਉਹਨਾਂ ਨੂੰ ਵੀ ਸਤਿਗੁਰੂ ਜੀ ਦੇ ਚਰਨਾਂ 'ਚ ਅਰਦਾਸ ਕਰੀਏ, ਇਹਨਾਂ ਨੂੰ ਵੀ ਸੁਮੱਤ ਆਵੇ ਸਤਿਗੁਰੂ ਜੀ। ਹੁਣ ਤਾਂ ਕਾਨੂੰਨ ਨੇ ਵੀ ਸਰਲ ਕਰ ਦਿੱਤਾ ਤੇ ਆਪਾਂ ਇਕੱਠੇ ਹੋ ਕੇ ਵੀ ਜੋਦੜੀ ਕਰੀਏ। ਉਹ ਆਪਣੇ ਨਿੱਜਲੇ ਅੰਦਰ ਨਹੀਂ ਗਏ। ਜਿਸ ਵੇਲੇ ਸਤਿਗੁਰੂ ਜੀ ਨੇ ਦੇਖੋ ਕਿੱਡਾ ਵੱਡਾ ਤੇ ਗੁਰੂ ਕੇ ਸਿੱਖਾਂ ਨੇ ਕਿੱਡੀ ਵੱਡੀ ਸਾਡੇ ਲਈ ਵਧੀਆ ਘਾਲਣਾ ਘਾਲੀ। ਜਿੱਲੇ ਅਰਦਾਸ ਸਤਿਗੁਰੂ ਜੀ ਦੇ ਸਿੱਖਾਂ ਨੇ ਬੈਠ ਕੇ ਸਾਰੀ ਅੰਕਿਤ ਕੀਤੀ, ਦਸਾਂ ਪਾਤਸ਼ਾਹੀਆਂ ਦਾ ਸਿਮਰਨ, 11ਵੀਂ ਜੋਤ ਦਾ ਸਿਮਰਨ, ਤੇ ਸਮਾਪਤੀ ਕਿੱਥੇ ਕੀਤੀ ਸਿੱਖ ਦੀ? ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸਿੱਖ ਇੱਕ ਵਾਰੀ ਅਰਦਾਸ ਕਰੇ, ਸਿੱਖ 100 ਵਾਰੀ ਕਰੇ, ਸਿੱਖ 100 ਵਾਰੀ ਨਹੀਂ ਕਰੋੜ ਵਾਰੀ ਕਰੇ, ਇਹਦਾ ਅੰਤ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਇਹੋ ਹੀ ਭਲਾ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਇਸ ਧਰਤੀ ਤੇ ਕੀਤਾ ਸੀ, ਉਸ ਦਿੱਲੀ ਦੀ ਧਰਤੀ ਤੇ ਕੀਤਾ ਸੀ। ਮੈਂ ਇਹ ਕਹਿਣਾ ਹੁੰਨਾ, ਕੋਈ ਅਸੀਂ ਬਦਲੇ ਪਿੱਛੇ ਬਦਲਾ ਨਹੀਂ ਮੰਗਦੇ ਵੀ ਤੁਹਾਡੇ ਤੇ ਕੋਈ ਅਹਿਸਾਨ ਫਰਮਾਇਆ। ਗੁਰੂ ਜੀ ਦਾ ਕਰਾਮਾਤ ਨੂੰ ਕੋਈ ਵੀ ਨਹੀਂ ਦਰਸਾ ਸਕਦਾ। ਗੁਰੂ ਜੀ ਦਾ ਆਪਣੇ ਆਪ ਕਿਹੜੀ ਕਲਾ ਸਤਿਗੁਰੂ ਜੀ ਨੇ ਵਰਤਾਈ, ਉਹਦਾ ਕੋਈ ਅਹਿਸਾਸ ਨਹੀਂ ਕੀਤਾ ਜਾ ਸਕਦਾ, ਉਹਦਾ ਇੱਕ ਫੀਲਿੰਗ ਲਈ ਜਾ ਸਕਦੀ ਆ। ਪਰ ਮੈਂ ਕਹਿ ਸਕਦਾ ਕਿ ਅੱਜ ਸਾਡੀ ਕੌਮ ਦੇ ਉੱਤੇ ਬੜੇ ਲੰਬੇ ਅਰਸੇ ਦਾ ਸੰਘਰਸ਼ ਵਾਲੇ 35 35 34 34 ਸਾਲ ਦੇ ਉਹ ਬੈਠੇ ਆ, ਵਿੱਚ ਭਾਈ ਰਾਜੋਆਣਾ ਜੀ ਬੈਠੇ, ਜਿਨ੍ਹਾਂ ਦੀ ਉਮਰ ਕੈਦ ਫਾਂਸੀ 'ਚ ਹੋਣੀ ਆ। ਮੈਂ ਕਈ ਵਾਰੀ ਦੇਖਦਾ ਹੁੰਦਾ, ਮੇਰੇ ਮਨ ਵਿੱਚ ਆਉਂਦੀ ਵੀ ਗੱਲ, ਭਾਈ ਮਹਿਤਾ ਜੀ ਮੇਰੇ ਨਾਲ ਗਏ, ਗਿਆਨੀ ਸਿੰਘ ਸਾਹਿਬ, ਗਿਆਨੀ ਰਘਵੀਰ ਸਿੰਘ ਜੀ ਵੀ, ਗਿਆਨੀ ਕੁਲਦੀਪ ਸਿੰਘ ਹੁਣੀ ਵੀ ਮੁਲਾਕਾਤ ਕਰਕੇ ਆਏ। ਬੜਾ ਔਖਾ ਹੁੰਦਾ 18 ਸਾਲ ਇੱਕ ਕੋਠੜੀ ਵਿੱਚ ਰਹਿਣਾ। ਜੇ ਇੱਥੇ ਕੋਈ ਬਾਹਰ ਜਿੰਦਾ ਲਾ ਦੇਵੇ ਨਾ ਕੋਠੜੀ ਦੇ ਵਿੱਚ, ਤੇ 18 ਮਿੰਟ ਕੱਟਣੇ ਔਖੇ ਹੋ ਜਾਂਦੇ। ਮੈਂ ਕਹਿੰਦਾ ਯੋਧਾ ਆ। ਸੋ ਭਲੋ ਭਾਵੇਂ ਅੱਜ ਦਾ ਇਹ ਵਿਸ਼ਾ ਨਹੀਂ, ਮੈਂ ਗੁਰੂ ਚਰਨਾਂ 'ਚ ਅਰਦਾਸ ਵੀ ਕਰਦਾ, ਸਤਿਗੁਰ ਜੀ ਇਹ ਕਾਰਜ ਖਾਲਸਾ ਪੰਥ ਸਵਾਰ ਸਕਦਾ ਜੇ ਕੇਵਲ ਗੁਰੂ ਗ੍ਰੰਥ ਦੀ ਤਾਬਿਆ ਆ ਜਾਏ। ਅੱਜ ਆਪਾਂ ਸਾਡੇ ਵਿੱਚ ਦੋ ਟੰਗਾਂ ਵਾਲੇ ਬਹੁਤ ਸੁਭਾਅ ਪੈ ਗਏ, ਕਿਉਂਕਿ ਮੈਂ ਗੁੱਸਾ ਨਾ ਕਰਿਓ, ਮੇਰੇ ਬਹੁਤ ਸਤਿਕਾਰਯੋਗ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ ਨਿਮਰਤਾ ਦੀ ਪੁੰਜ ਬੈਠੇ ਆ। ਅੱਜ ਦੁਕਾਨਦਾਰੀਆਂ ਲੋਕਾਂ ਨੇ ਖੋਲੀਆਂ ਤੇ ਕਈ ਵਾਰੀ ਠੱਗ ਲੈਂਦੇ ਆ। ਗੁਰੂ ਸਾਹਿਬ ਕਿਰਪਾ ਕਰਨ, ਮੈਂ ਕੋਈ ਚੁਗਲੀ ਨਿੰਦਿਆ ਨਾ ਕਿਸੇ ਦੀ ਕਰਾਂ, ਕੇਵਲ ਤਾਂ ਕੇਵਲ ਧੰਨਵਾਦ ਕਰਦਾ ਸਿੰਘ ਸਾਹਿਬਾਨ ਗਿਆਨੀ ਰਘਵੀਰ ਸਿੰਘ ਜੀ ਸਿੰਘ ਸਾਹਿਬ, ਗਿਆਨੀ ਕੁਲਦੀਪ ਸਿੰਘ ਜੀ ਗੜਗੱਜ ਸਿੰਘ ਸਾਹਿਬ ਜੀ, ਉਹਨਾਂ ਦੇ ਨਾਲ ਗਿਆਨੀ ਬਲਵਿੰਦਰ ਸਿੰਘ ਜੀ, ਜਿਹੜੇ 10 ਦਿਨ ਤੋਂ ਹੀ ਲਗਾਤਾਰ ਨਾਲ ਚੱਲ ਰਹੇ ਆ। ਤੇ ਅਸੀਂ ਫੈਸਲਾ ਕੀਤਾ ਸੀ ਵੀ ਇੱਕ ਸਿੰਘ ਸਾਹਿਬਾਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਾ ਇਹ 90 93 ਦਿਨ 10-10 ਦਿਨ ਦੀ ਡਿਊਟੀਆਂ ਤੇ ਰਹਿਣਗੇ। ਇੱਥੋਂ ਦੇ ਸਿੰਘ ਸਾਹਿਬ ਗਿਆਨੀ ਬਲਦੇਵ ਸਿੰਘ ਜੀ, ਇਹ ਵੀ ਮਿੱਠੀ ਤੇ ਪਿਆਰੀ ਸ਼ਖਸੀਅਤ ਹੈ, ਕਿਉਂਕਿ ਅਸੀਂ 2 ਦਿਨ ਇਕੱਠੇ ਲਗਾਤਾਰ ਰਹੇ। ਜਿੱਦਣ ਤਖਤ ਸ੍ਰੀ ਹਜੂਰ ਸਾਹਿਬ ਜੀ ਦੇ ਸਿੰਘ ਸਾਹਿਬ ਗਿਆਨੀ ਕੁਲਵੰਤ ਸਿੰਘ ਜੀ ਨੇ 25 ਸਾਲ ਆਪਣੀ ਸੇਵਾ ਦੇ ਪੂਰੇ ਕੀਤੇ, ਕੁਝ ਸਮਾਂ ਸਾਨੂੰ ਇਕੱਠੇ ਰਹਿਣ ਦਾ ਵੀ ਮਿਲਿਆ। ਔਰ ਗਿਆਨੀ ਗੁਰਦਿਆਲ ਸਿੰਘ ਜੀ ਸਾਡੇ ਮੀਤ ਜਿਹੜੇ ਇੱਥੋਂ ਦੇ ਸਿੰਘ ਸਾਹਿਬ, ਉਹਨਾਂ ਦਾ ਵੀ, ਤੇ ਸਮੁੱਚੇ ਸਾਰੇ ਉਹਨਾਂ ਦੇ ਵਿੱਚ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ, ਬਾਬਾ ਸੁਖਵਿੰਦਰ ਸਿੰਘ ਜੀ ਤੇ ਮੇਰੇ ਸਾਥੀ shiromani gurdwara ਪ੍ਰਬੰਧਕ ਕਮੇਟੀ ਦੇ। ਕਈ ਵਾਰੀ ਸਾਡੇ ਵਿੱਚ ਸਵਾਲ ਵੀ ਉੱਠ ਜਾਂਦੇ, ਸਮਾਂ ਬੜਾ ਕੱਢਣਾ ਔਖਾ ਹੁੰਦਾ। ਜਿਹੜੇ ਜਹਾਜ਼ਾਂ 'ਚ ਸਫ਼ਰ ਭਾਵੇਂ ਹੋਵੇ ਤਾਂ ਹੈ ਤਾਂ ਫਿਰ ਸਫ਼ਰ ਹੀ ਆ ਨਾ। ਤੇ ਗੁਰੂ ਸਾਹਿਬ ਕਿਰਪਾ ਕਰਦੇ ਭਾਈ ਰਜਿੰਦਰ ਸਿੰਘ ਮਹਿਤਾ ਔਰ ਉਹਨਾਂ ਦੇ ਨਾਲ ਜਗਸੀਰ ਸਿੰਘ ਜੀ ਮਾਗੇਆਣਾ, ਸਰਦਾਰ ਅਜੈਬ ਸਿੰਘ ਜੀ ਅਭਿਆਸੀ ਜਿਹੜੇ ਕਈ ਦਿਨਾਂ ਦੇ ਹੀ ਨਾਲ ਹੀ ਆ ਤੇ ਪਹਿਲਾਂ ਵੀ ਸੀਗੇ। ਤੇ ਸਭ ਤੋਂ ਵੱਧ ਧੰਨਵਾਦ ਸਰਦਾਰ ਬਲਵਿੰਦਰ ਸਿੰਘ ਕਾਹਲਵਾਂ, ਸਾਡਾ ਸਕੱਤਰ ਧਰਮ ਪ੍ਰਚਾਰ। ਅਸੀਂ ਰਾਤੀਂ ਤੁਰੇ ਜਾਂਦੇ ਸੀ ਇੱਥੋਂ ਨਮਸਕਾਰ ਕਰਕੇ, ਜਿਹੜੇ ਸਮਾਪਤੀ ਹੋਈ ਦੀਵਾਨ ਦੀ, ਇਹ ਗੁਰੂ ਸਾਹਿਬ ਨੇ ਕਿਰਪਾ ਕੀਤੀ ਇਸ ਸਰੀਰ ਦੇ ਉੱਤੇ। ਕਿੰਨੀਆਂ ਸ਼ਤਾਬਦੀਆਂ 19 ਤੋਂ ਲੈ ਕੇ ਲਗਾਤਾਰ ਸਤਿਗੁਰੂ ਜੀ ਨੇ ਮਨਾਈਆਂ ਤੇ ਮਨਾਈਆਂ ਵੀ ਬੜੀ ਚੜ੍ਹਦੀ ਕਲਾ ਵਿੱਚ। ਆ ਜਿਹੜੀ ਪਿੱਛੇ ਗੋਇੰਦਵਾਲ ਸਾਹਿਬ ਗੁਰੂ ਰਾਮਦਾਸ ਪਾਤਸ਼ਾਹ ਦਾ ਗੁਰਤਾ ਗੱਦੀ ਦਿਵਸ, ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਜੋਤੀ ਜੋਤ ਦਿਵਸ, ਬੜੀ ਵੱਡੀ ਚੜ੍ਹਦੀ ਕਲਾ 'ਚ ਇੱਕ ਮਹੀਨਾ ਲਗਾਤਾਰ ਉੱਥੇ ਜਾਮ ਲੱਗਦੇ ਰਹੇ। ਏਡੀ ਵੱਡੀ ਸਿੱਖਾਂ ਦੇ ਵਿੱਚ ਖਿੱਚ ਸੀ ਉਸ ਕੇਂਦਰ ਦੀ। ਤੇ ਆ ਵੀ ਹੁਣ ਜਿਹੜਾ ਨਗਰ ਕੀਰਤਨ ਚੱਲ ਰਿਹਾ, ਵੱਧ ਤੋਂ ਵੱਧ ਸਹਿਯੋਗ ਕਰੋ। ਗੁਰੂ ਸਾਹਿਬ ਕਿਰਪਾ ਕਰਨ, ਸਾਡੀ ਸਾਰਿਆਂ ਦੀ ਬੌੜੀ ਕਰਨ। ਉਹ ਬੌੜੀ ਕੇਵਲ ਤਾਂ ਕੇਵਲ ਗੱਲਾਂ ਦੇ ਨਾਲ ਨਹੀਂ, ਉਹ ਕੇਵਲ ਤਾਂ ਕੇਵਲ ਪਵਿੱਤਰ ਸਤਿਗੁਰੂ ਜੀ ਦੀ ਗੁਰਬਾਣੀ, ਅੰਮ੍ਰਿਤ ਵੇਲੇ ਸਿੱਖ ਨੂੰ ਆਦੇਸ਼ ਕਿ ਪੰਜਾਂ ਬਾਣੀਆਂ ਦਾ ਨਿਤਨੇਮ, ਸੋਦਰ ਦਾ ਪਾਠ ਸ਼ਾਮ ਨੂੰ ਤੇ ਰਾਤ ਸੌਣ ਲੱਗੇ ਕੀਰਤਨ ਸੋਹਿਲਾ ਕਰਕੇ, ਫਿਰ ਛੋਟੀ ਅਰਦਾਸ ਕਰਕੇ ਸੌਂ ਜਾਈਂ, ਤੇਰੇ ਅੰਗ ਸੰਗ ਰਹੂੰਗਾ। ਉਹਨਾਂ ਹਲਤ ਪਲਤ ਮੁਖ ਉਜਲੇ ਓਏ ਹਰ ਦਰਗਹਿ ਸੱਚੀ ਪਹਿਨਾਏ। ਏਡੀ ਵੱਡੀ ਨਹੀਂ ਕੋਈ ਗਾਰੰਟੀ ਦੇ ਸਕਦਾ ਜਿੱਡੀ ਗੁਰੂ ਸਾਹਿਬ ਨੇ ਸਾਨੂੰ ਦਿੱਤੀ ਆ। ਸੋ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ। ਹੁਣ ਆਪਾਂ ਚਾਲੇ ਪਾਉਣੇ ਆ, ਸਿੰਘ ਸਾਹਿਬਾਂ ਦਾ ਸਤਿਕਾਰ ਹੋਣਾ ਤੇ ਅਦਬ ਤੇ ਸਤਿਕਾਰ ਦੇ ਨਾਲ ਆਪਾਂ ਅਗਲੇ ਪੜਾਅ ਵੱਲ ਨੂੰ ਜਿਹੜੀ ਆ ਉਹ ਚਾਲੇ ਪਾਉਣੇ ਆ। ਸਾਰੇ ਹੀ ਸਰਦਾਰ ਜਗਦੇਵ ਸਿੰਘ ਪ੍ਰਚਾਰਕ, ਇਹਦਾ ਵੀ ਬਹੁਤ ਵੱਡਾ ਯਤਨ ਆ, ਕਿਉਂਕਿ ਮੂੰਹ ਤੇ ਇੱਥੇ ਕਹੀ ਜਾਵਾਂ ਚੰਗੀ ਨਹੀਂ ਲੱਗਦੀ ਹੁੰਦੀ ਗੱਲ, ਪਰ ਜਿਹੜੀ ਕੋਈ ਬੰਦਾ ਕਾਰਜ ਕਰਦਾ ਉਹਦੀ ਸਿਫਤ ਵੀ ਕਰਨੀ ਬਣਦੀ। ਸਾਰਿਆਂ ਦਾ ਹੀ, ਜਿੰਨੇ ਤੁਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਟਾਫ ਤੇ ਪ੍ਰਚਾਰਕ ਜਿੰਨੇ ਵੀ ਪਹੁੰਚੇ ਆ, ਮੀਡੀਆ ਦਾ, ਕਿਉਂਕਿ ਅੱਜ ਯੁੱਗ ਵੀ ਮੀਡੀਆ ਦਾ ਹੀ ਆ। ਤੇ ਮੈਂ ਹੁਣ ਅੱਜ ਵਾਪਸ ਜਾਣਾ ਤੇ 30 ਤੇ 31 2 ਦਿਨ ਅਸੀਂ ਹੜ੍ਹਾਂ ਪੀੜਤ ਜਿਹੜੇ ਆ, ਬਹੁਤ ਵੱਡੀ ਆਫਤ ਪੰਜਾਬ ਤੇ ਆਯੂ ਆ। ਭਾਵੇਂ ਸਾਡੇ ਉੱਥੇ ਕੈਂਪ ਚੱਲ ਵੀ ਰਹੇ ਸ਼੍ਰੋਮਣੀ ਕਮੇਟੀ ਵੱਲੋਂ, ਉਹਨਾਂ ਨੂੰ ਖਾਣੇ ਨਾਲ ਖਾਣਾ, ਪਸ਼ੂਆਂ ਨੂੰ ਚਾਰਾ, ਡੀਜ਼ਲ ਅਤੇ ਆਦਿਕ ਦੇ ਸਾਰੇ ਪ੍ਰਬੰਧ ਆ, ਪਰ 30 ਤੇ 31 2 ਦਿਨ ਹੁਣ ਉਹ ਵੀ ਦੇਖਣੇ ਆ ਜਾ ਕੇ, ਨਹੀਂ ਤਾਂ ਤੁਹਾਡੇ ਨਾਲ ਹੋਰ ਇੱਕ ਅੱਧਾ ਦਿਨ ਲਾ ਲੈਂਦਾ। ਸੋ ਗੁਰੂ ਸਾਹਿਬ ਕਿਰਪਾ ਕਰਨ। ਅਰਦਾਸ ਕਰੀਏ ਆ ਜਿਹੜੇ ਮੈਂ ਵੀ ਬੋਲ ਇੱਥੇ ਬੋਲਦਾ, ਸਤਿਗੁਰੂ ਜੀ ਮੇਰੇ ਅੰਦਰ ਵੀ ਇਹ ਟਿਕਾ ਦੇਈਂ, ਤੁਹਾਡੇ ਅੰਦਰ ਤਾਂ ਟਿਕਾਉਣ ਹੀ ਟਿਕਾਉਣ, ਤੇ ਪ੍ਰਬੰਧਕ ਕਰਦਿਆਂ ਦੇ ਵੀ ਅੰਦਰ ਸਤਿਗੁਰੂ ਜੀ ਇਹ ਟਿਕਵਾ ਦੇਈਂ। ਅੰਦਰ ਦਵੈਸ਼ ਭਾਵਨਾ, ਈਰਖਾ, ਇਹ ਸਤਿਗੁਰੂ ਜੀ ਦੂਰ ਕਰ ਦੇਈਂ, ਆਪਣੇ ਲੜ ਦੇ ਨਾਲ ਲਾ ਲਈਂ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।